ਮੋਹਾਲੀ ਜ਼ਿਲ੍ਹੇ ਦੇ ਚੱਪੜਚਿੜੀ ਦੇ ਬਿਲਕੁਲ ਨਾਲ ਇੱਕ ਸਕੂਲ ਵੈਨ, ਬੱਚਿਆਂ ਦੇ ਨਾਲ ਭਰੀ ਹੋਈ ਸਕੂਲ ਵੈਨ, ਹਾਲਾਂਕਿ ਤੇਜ਼ ਬਰਸਾਤ ਕਰਕੇ ਕਾਫੀ ਜ਼ਿਆਦਾ ਬੁਰੇ ਹਾਲ ਹੈ, ਇਸ ਕਰਕੇ ਇੱਕ ਵੈਨ ਜਿਹੜੀ ਹੈ ਉਹ ਫਸ ਚੁੱਕੀ ਹੈ ਬਿਲਕੁਲ ਚੱਪੜਚਿੜੀ ਦੇ ਨਾਲ, ਕਿਉਂਕਿ ਏਰੀਆ ਬਹੁਤ ਜ਼ਿਆਦਾ ਇੱਥੇ ਟੋਏ ਪਏ ਹੋਏ ਨੇ। ਹਾਲਾਂਕਿ ਡੇਲੀ ਰੂਟੀਨ ਵਾਈਜ਼ ਇੱਥੋਂ ਲੈ ਕੇ ਜਾਂਦੇ ਨੇ, ਲੇਕਿਨ ਅੱਜ ਤੇਜ਼ ਮੀਂਹ ਕਰਕੇ ਇੱਥੇ ਪੂਰਾ ਕਹਿ ਸਕਦੇ ਹਾਂ ਕਿ ਵੱਡੇ ਵੱਡੇ ਜਿਹੜੇ ਟੋਏ ਇੱਥੇ ਪਏ ਹੋਏ ਨੇ। ਹਾਲਾਂਕਿ ਹੁਣ ਪੁਲਿਸ ਇੱਥੇ ਪਹੁੰਚੀ ਹੈ ਇਹਨਾਂ ਦੀ ਮਦਦ, ਕਿਉਂਕਿ ਛੋਟੇ ਛੋਟੇ ਬੱਚੇ ਫਿਲਹਾਲ ਇਸ ਵੈਨ ਦੇ ਵਿੱਚ ਮੌਜੂਦ ਨੇ। ਹਾਲਾਂਕਿ ਕੋਸ਼ਿਸ਼ ਜ਼ਰੂਰ ਕੀਤੀ ਗਈ ਹੈ ਡਰਾਈਵਰ ਵੱਲੋਂ, ਲੇਕਿਨ ਹਜੇ ਫਿਲਹਾਲ ਨਹੀਂ ਜਿਹੜਾ ਹੈਗਾ ਉਹ ਨਹੀਂ ਨਿਕਲ ਪਾ ਰਹੀ। ਹਾਲਾਂਕਿ ਕੋਸ਼ਿਸ਼ ਪੂਰੀ ਕੀਤੀ ਜਾ ਰਹੀ ਹੈ, ਲੇਕਿਨ ਫਿਲਹਾਲ ਹਜੇ ਕਾਫੀ ਦੇਰ ਤੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੇਕਿਨ ਛੋਟੇ ਛੋਟੇ ਬੱਚੇ ਜ਼ਰੂਰ ਗੱਡੀ ਦੇ ਵਿੱਚ ਬੈਠੇ ਨੇ। ਹਾਲਾਂਕਿ ਪੁਲਿਸ ਨੂੰ ਇੱਥੇ ਬੁਲਾਇਆ ਗਿਆ ਹੈ ਤੇ ਹੁਣ ਇਹ ਹਜੇ ਤੱਕ ਕੋਸ਼ਿਸ਼ ਜ਼ਰੂਰ ਕੀਤੀ ਜਾ ਰਹੀ ਹੈ ਤੇ ਤਸਵੀਰਾਂ ਵੀ ਤੁਸੀਂ ਵੇਖ ਰਹੇ ਹੋ, ਲੇਕਿਨ ਹਜੇ ਫਿਲਹਾਲ ਕੋਸ਼ਿਸ਼ਾਂ ਨਾਕਾਮਯਾਬ ਹੁੰਦੀ ਨਜ਼ਰ ਆ ਰਹੀ ਹੈ। ਪੂਰੀ ਤਰ੍ਹਾਂ ਗੱਡੀ ਜਿਹੜੀ ਹੈ ਉਹ ਫਸ ਚੁੱਕੀ ਹੈ, ਲੇਕਿਨ ਹਜੇ ਤੱਕ ਗੱਡੀ ਨਹੀਂ ਨਿਕਲ ਪਾ ਰਹੀ ਹੈ। ਪੂਰੀ ਟਾਇਰ ਜਿਹੜੇ ਆ ਉਹ ਸਲਿੱਪ ਹੋ ਰਹੇ ਹੈ, ਕਿਉਂਕਿ ਇਹ ਪੂਰਾ ਏਰੀਆ ਜਿਹੜਾ ਹੈ, ਪੂਰਾ ਕੱਚਾ ਏਰੀਆ ਹੈ, ਜਿਸ ਕਰਕੇ ਕਿਉਂਕਿ ਛੋਟੇ ਛੋਟੇ ਬੱਚੇ ਇਹਦੇ ਵਿੱਚ ਬੈਠੇ ਹੋਏ ਨੇ। ਮਾਨਵ ਮੰਗਲ ਦੀ ਸਕੂਲ ਦੀ ਇਹ ਬੱਸ ਦੱਸੀ ਜਾ ਰਹੀ ਹੈ ਔਰ ਛੋਟੇ ਬੱਚਿਆਂ ਦੀ ਤਸਵੀਰਾਂ ਅਸੀਂ ਨਹੀਂ ਦਿਖਾ ਸਕਦੇ ਕਿਉਂਕਿ ਹਾਲਾਂਕਿ ਹੁਣ ਕੋਸ਼ਿਸ਼ ਜ਼ਰੂਰ ਕੀਤੀ ਜਾ ਰਹੀ ਹੈ, ਲੇਕਿਨ ਆਧੀ ਸਾਈਡ ਕਾਫੀ ਜ਼ਿਆਦਾ ਦਿੱਕਤ ਆਉਣ ਕਰਕੇ ਹਾਲਾਂਕਿ ਹੁਣ ਪੁਲਿਸ ਵੀ ਇੱਥੇ ਪਹੁੰਚੀ ਹੋਈ ਹੈ ਤੇ ਪੁਲਿਸ ਇੱਥੇ ਪਹੁੰਚ ਕੇ ਕੋਸ਼ਿਸ਼ ਕਰ ਰਹੀ ਹੈ ਕੱਢਣ ਦੀ ਇਹਨਾਂ ਨੂੰ, ਲੇਕਿਨ ਹਜੇ ਬੱਚੇ ਅੰਦਰ ਹੀ ਮੌਜੂਦ ਨੇ ਅਤੇ ਇਹ ਪੂਰਾ ਏਰੀਆ ਚੱਪੜਚਿੜੀ ਦਾ ਹੈ ਔਰ ਲੇਕਿਨ ਹਜੇ ਤੱਕ ਨਹੀਂ ਨਿਕਲ ਪਾ ਰਹੀ ਹੈ, ਕਿਉਂਕਿ ਕਾਫੀ ਜ਼ਿਆਦਾ ਇੱਥੇ ਬਰਸਾਤ ਕਰਕੇ ਕਾਫੀ ਦਿੱਕਤਾਂ ਜਿਹੜੀ ਹੈ ਉਹ ਆ ਰਹੀ ਹੈ। ਤੇ ਤਸਵੀਰਾਂ ਤੁਸੀਂ ਵੇਖ ਰਹੇ ਹੋ, ਸਕੂਲ ਦੇ ਬੱਚੇ ਵੀ ਇੱਥੇ, ਦੁਪਹਿਰ ਦਾ ਸਮਾਂ ਹੈ, ਹਾਲਾਂਕਿ ਇਸੀ ਏਰੀਆ ਦੇ ਇਹ ਬੱਚੇ ਦੱਸੇ ਜਾ ਰਹੇ ਨੇ ਜਿਨ੍ਹਾਂ ਨੂੰ ਛੱਡਣ ਇੱਥੇ ਪਹੁੰਚੀ ਹੈ। ਸਕੂਲ ਬੱਸ ਦੱਸੀ ਜਾ ਰਹੀ ਹੈ ਤੇ ਸਕੂਲ ਹੁਣ ਜਿਹੜੀ ਪੁਲਿਸ ਵੀ ਇੱਥੇ ਪਹੁੰਚੀ ਹੈ ਤੇ ਪਹੁੰਚ ਕੇ ਹੁਣ ਕੋਸ਼ਿਸ਼ ਜ਼ਰੂਰ ਕੀਤੀ ਜਾ ਰਹੀ ਹੈ। ਪੁਲਿਸ ਹੁਣ ਇਹਦਾ ਤਸਵੀਰਾਂ ਮੋਹਾਲੀ ਜ਼ਿਲ੍ਹੇ ਦੇ ਚੱਪੜਚਿੜੀ ਦੀ ਇਹ ਤਸਵੀਰਾਂ ਨੇ, ਜਿੱਥੇ ਪੂਰੀ ਜਿਹੜੀ ਹੈ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਪੁਲਿਸ ਵੀ ਇੱਥੇ ਪਹੁੰਚੀ ਹੈ ਤੇ ਹੁਣ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਹੈ ਕਿ ਜਲਦ ਤੋਂ ਜਲਦ, ਕਿਉਂਕਿ ਬੱਚੇ ਵੀ ਜ਼ਰੂਰ ਡਰ ਦਾ ਇੱਕ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ ਤੇ ਕੋਸ਼ਿਸ਼, ਕਿਉਂਕਿ ਕਾਫੀ ਜ਼ਿਆਦਾ ਤੇਜ਼ ਮੀਂਹ ਕਰਕੇ ਜਿਹੜਾ ਹਾਲ ਹੁੰਦਾ ਹੈ ਸੜਕਾਂ ਦਾ, ਉਹਦੀ ਇਹ ਤਸਵੀਰ ਜਿਹੜੀ ਹੈ। ਹੁਣ ਪੁਲਿਸ ਵੀ ਇੱਥੇ ਪੂਰੀ ਕੋਸ਼ਿਸ਼ ਕਰ ਰਹੀ ਹੈ, ਲੇਕਿਨ ਫਿਲਹਾਲ ਸਫਲਤਾ ਨਹੀਂ ਮਿਲ ਰਹੀ। ਹੋਰ ਵੀ ਜਿਹੜੇ ਪੁਲਿਸ ਦੇ ਮੁਲਾਜ਼ਮ ਹੈ, ਉਹ ਇੱਥੇ ਪਹੁੰਚ ਰਹੇ ਨੇ ਤੇ ਕੋਸ਼ਿਸ਼ ਜਿਹੜੀ ਹੈ ਕੀਤੀ ਜਾ ਰਹੀ ਕਿ ਜਲਦ ਤੋਂ ਜਲਦ ਇਸ ਬੱਸ ਨੂੰ ਇੱਥੋਂ ਕੱਢਿਆ ਜਾਵੇ, ਕਿਉਂਕਿ ਤੇਜ਼ ਮੀਂਹ ਕਰਕੇ ਜਿਸ ਤਰ੍ਹਾਂ ਦੇ ਹਾਲਾਤ ਬਣਦੇ ਹੈ, ਕਾਫੀ ਜ਼ਿਆਦਾ ਵੱਡੇ ਵੱਡੇ ਖੱਡੇ ਟੋਏ ਇਸ ਏਰੀਆ ਦੇ ਵਿੱਚ ਪੈਂਦੇ ਹੈ, ਜਿਸ ਕਰਕੇ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਹੈ ਉਹ ਕਰਨਾ ਪੈਂਦਾ ਹੈ। ਹਾਲਾਂਕਿ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੇਕਿਨ ਫਿਲਹਾਲ ਪੁਲਿਸ ਵੀ ਇੱਥੇ ਪਹੁੰਚ ਚੁੱਕੀ ਹੈ ਤੇ ਪੁਲਿਸ ਵੱਲੋਂ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੇਕਿਨ ਫਿਲਹਾਲ ਹਜੇ ਸਫਲਤਾ ਨਹੀਂ ਮਿਲ ਰਹੀ। ਮੋਹਾਲੀ ਤੋਂ ਕੈਮਰਾਮੈਨ ਸੰਦੀਪ ਕੁਮਾਰ ਨਾਲ ਮਨੋਜ ਰਾਠੀ, News18 Punjab.